ਅੱਜ ਦੀ ਨੌਜਵਾਨ ਬੀੜੀ ਜਿਹੜੀ ਆ ਉਹ ਵਿਦੇਸ਼ਾਂ ਨੂੰ ਪਲਾਨ ਕਰ ਰਹੀ ਆ ਪਰ ਪ੍ਰਵਾਸੀ ਮਜ਼ਦੂਰ ਆ ਕੇ ਇੱਕ ਛੋਟੇ ਛੋਟੇ ਕੰਮ ਜਿਹੜੇ ਆ ਉਹ ਕਰਕੇ ਤੇ ਲੱਖਾਂ ਰੁਪਏ ਕਮਾ ਰਹੇ ਆ ਹਾਂਜੀ ਹਾਂਜੀ ਇੱਕ ਮਿਸਾਲ ਆ ਸਾਡੇ ਨਾਲ ਨੇ ਮਨਦੀਪ ਸਿੰਘ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹੀ ਰਹਿ ਕੇ ਛੋਲੇ ਭਟੂਰਿਆਂ ਦਾ ਕੰਮ ਕੀਤਾ ਅਤੇ ਬੈਂਕ ਦੀ ਨੌਕਰੀ ਸਿਰ ਡਰਾਈਵਰ ਬੈਂਕ ਦੀ ਨੌਕਰੀ ਛੱਡ ਕੇ ਉਹਨਾਂ ਨੇ ਇਹ ਕੰਮ ਕੀਤਾ ਉਹਨਾਂ ਦਾ ਕਹਿਣਾ ਹੈ ਕਿ ਗੁਲਾਮੀ ਨਾਲੋਂ ਚੰਗਾ ਕੰਮ ਕੀਤਾ ਦੂਸਰੇ ਨੌਜਵਾਨਾਂ ਵਾਸਤੇ ਮਿਸਾਲ ਬਣਿਆ ਗੱਲਬਾਤ ਕਰਦੇ ਆ ਜੀ ਹਾਂਜੀ ਹਾਂਜੀ ਟੈਨਿਕ ਵੀਰ ਨੂੰ ਸਵਾਗਤ ਹੈ ਜੀ ਅੱਜ ਤੁਸੀਂ ਬੈਂਕ ਦੀ ਨੌਕਰੀ ਛੱਡ ਕੇ ਆਪਣਾ ਸੈਟਅਪ ਲਾਇਆ ਹੋਵੇ ਚੋਲੇ ਪੂਰੀ ਅਲੱਗ ਕੰਮ ਕਰ ਰਹੇ ਹੋ ਕੀ ਮੈਸੇਜ ਦੇਣਾ ਚਾਹੋਗੇ ਮੈਸੀ ਵੀਰ ਜੀ ਮੈਂ ਤਾਂ ਇਹੀ ਦੇਣਾ ਚਾਹੁੰਗਾ ਕਿ ਆਪਣੇ ਕੰਮ ਦੀ ਰੀਤ ਨਹੀਂ ਹੈ ਕਿਸੇ ਦੀ ਗੁਲਾਮੀ ਕਰਨ ਨਾਲੋਂ ਚੰਗਾ ਹੈ ਕਿ ਤੁਸੀਂ ਆਪਣਾ ਕੰਮ ਕਰੋ ਠੀਕ ਹੈ ਜੀ ਕਿਸੇ ਦੇ ਅਧੀਨ ਨਾ ਰਹੋ ਕੋਈ ਸੱਤੇ ਪ੍ਰੈਸ਼ਰ ਨਾ ਹੋਵੇ ਤੁਹਾਡੇ ਉਨਲ ਕੇ ਕੰਮ ਕਰੋ ਆਪਣੀ ਪਰਸਨਲ ਲਾਈਫ ਨੂੰ ਵੀ ਟਾਈਮ ਦਿਓ ਸਾਰਾ ਟਾਈਮ ਤੁਸੀਂ ਇਦਾਂ ਹੀ ਨਾ ਗਵਾ ਦਿਓ ਕਿ ਤੁਸੀਂ ਆਪਣੀ ਪਰਸਨਲ ਲਾਈਫ ਹੀ ਵੇਸਟ ਕਰੋ ਬੈਂਕ ਦੇ ਵਿੱਚ ਨੌਕਰੀ ਕਰਨਾ ਲੋਕਾਂ ਦਾ ਸੁਪਨਾ ਹੁੰਦਾ ਲੇਕਿਨ ਤੁਸੀਂ ਉਹ ਨੌਕਰੀ ਛੱਡ ਕੇ ਉਹਦੇ ਤੇ ਇਹਦੇ ਕਿੰਨਾ ਤੇ ਫਰਕ ਹੈ ਜੀ ਇਹ ਜ਼ਮੀਨ ਅਸਮਾਨ ਦਾ ਫਰਕ ਹੈ ਜੀ ਯਾ ਚਲੋ ਮੈਂਕੂ 17 ਸਾਲ ਮੈਂ ਬੈਂਕ ਦੀ ਜੌਬ ਕੀਤੀ ਹੈ ਜੀ ਬਹੁਤ ਵਧੀਆ ਜਾਨੀ ਠੀਕ ਹੈ ਜੀ ਮੇਰਾ ਮੈਂ ਪਰਸਨਲ ਐਕਸਪੀਰੀਅੰਸ ਮੇਰਾ ਇਹ ਹੀ ਰਿਹਾ ਹੈ ਕਿ ਉਹ ਗੁਨਾਮੀ ਹੈ ਜਿਸ ਤਰ੍ਹਾਂ ਨਹੀਂ ਹੋ ਸਕਦਾ ਮੈਂ ਉਹ ਤਾਂ ਜਿਆਦਾ ਉਹਨੂੰ ਲੈਬੋਰਟਰੀ ਕਰਾਂਗਾ ਤੁਸੀ ਸਮਝਦਾ ਆ ਰਹੀਏ ਤੁਹਾਨੂੰ ਹੀ ਪਤਾ ਹੈ ਕਿ ਅੱਜ ਕੱਲ ਖਾਣਾ ਤੌਰ ਚੱਲ ਰਿਹਾ ਹੈ ਨੌਜਵਾਨ ਕਿਹੜੀ ਜਿਹੜੀ ਆ ਉਹ ਸਾਰੀ ਬਾਹਰ ਨੂੰ ਹੀ ਰੁਕ ਕਰ ਰਹੀ ਆ ਦੇਖੋ ਵੇਖੀ ਇੱਕ ਤੋੜ ਲੱਗੀ ਹੋਈ ਆ ਮੈਸੀ ਦੀ ਤੋੜ ਲੱਗੀ ਹੋਈ ਆ ਕੋਈ ਕਿਸੇ ਨਾਲ ਮਾਂ ਪਿਓ ਦਾ ਵੀ ਮੋਹ ਪਿਆਰ ਨਹੀਂ ਰਹਿ ਗਿਆ ਬੱਚਾ ਦਾ ਅੱਜ ਕੱਲ ਜਿਹੜੇ ਚਲੇ ਜਾਂਦੇ ਆ ਉਹ ਬਾਅਦ ਵਿੱਚ ਵਾਪਸ ਹੀ ਨਹੀਂ ਆਉਂਦੇ ਸਾਪੇ ਮੂੰਹ ਵੱਲ ਦੇਖਦੇ ਰਹਿੰਦੇ ਆ ਵੇਟ ਕਰਦੇ ਫੋਨ ਦੀ ਵੇਟ ਕਰਦੇ ਆ ਇਹ ਵੀ ਮੇਰਾ ਤਾਂ ਪਰਸਨਲ ਐਕਸਪੀਰੀਅੰਸ ਆ ਅਸੀਂ ਤਾਂ ਦੇਖ ਰਹੇ ਆ ਕਿਸ ਤਰ੍ਹਾਂ ਜਦੋਂ ਕਿਸੇ ਨੂੰ ਮਿਲਣ ਚਾਹੀਦਾ ਹੈ ਕਸਟਮਰ ਤੇ ਕੋਲ ਚਾਹੀਦਾ ਸੀਗਾ ਉਹਨਾਂ ਨੂੰ ਪੁੱਛੀਦਾ ਸੀ ਕਿਸਤਾ ਉਹ ਕਹਿੰਦੇ ਕਿ ਸਾਡੇ ਦੋਨੋਂ ਬੱਚੇ ਆ ਦੋਨੋਂ ਬਾਹਰ ਨੇ ਇਸ ਟੀਨ ਨੂੰ ਲੈ ਕੇ ਮਤਲਬ ਮੇਰੇ ਮਨ 'ਚ ਵੀ ਇਹੀ ਆਉਂਦਾ ਯਾਰ ਕਿਉਂ ਨਾ ਇੱਥੇ ਕੰਮ ਕੀਤਾ ਜਾਏ ਅਸੀਂ ਆਪਣੇ ਬਜ਼ੁਰਗ ਮਾਪੇ ਉਹਨੂੰ ਛੱਡ ਕੇ ਬਾਹਰ ਚਲੇ ਜਾਂਦੇ ਆ ਉਹ ਦੁੱਖ ਲੱਗਦਾ ਹੈ ਇਹ ਚੀਜ਼ ਸੁਣ ਕੇ ਹਾਂਜੀ ਤੇ ਮੇਰੀ ਮੈਰੀਕਲ ਰੀਅਲ ਤੁਹਾਨੂੰ ਕੱਟਣਾ ਦੱਸਾਂ ਸਾਡੇ ਇੱਥੇ ਲੱਗੇ ਪਿੰਡ ਹੈਗਾ ਕਿਤੇ ਮੇਰੀ ਬਾਂਸੀ ਦੀ ਤੇ ਉੱਥੇ ਮੈਂ ਜੋ ਕਸਟਮਰ ਸੀਗੇ ਮੇਰੇ ਬਲੇ ਖਾਸ ਕਸਟਮਰ ਸੀਗੇ ਉਹਨਾਂ ਦੇ ਨਾਲ ਇਸ ਤਰ੍ਹਾਂ ਹੀ ਮੈਂ ਪਿੰਡ ਤੋਂ ਲੰਘ ਰਿਹਾ ਸੀਗਾ ਤੇ ਮੈਂ ਉਹਨਾਂ ਨੂੰ ਫੋਨ ਕੀਤਾ ਅੰਕਲ ਇੱਧਰ ਤੁਹਾਡੇ ਪਿੰਡ ਆਇਆ ਵਾਂ ਤੇ ਉਹ ਚਲੋ ਬੈਠ ਕੇ ਉਹਨਾਂ ਨੇ ਕੋਈ ਕੰਦੇ ਘਰ ਆ ਜਾ ਸੱਚਾ ਬੜੀ ਬੁਣੀ ਬੈਠੇ ਮੈਂ ਵੈਸੇ ਹੀ ਪੁੱਛ ਲਿਆ ਉਹਨਾਂ ਨੂੰ ਮੈਂ ਵੀ ਭਾਈ ਕਿਤਨਾ ਬੱਚੇ ਠੀਕ ਆਕ ਨੇ ਬੇਟੇ ਠੀਕ ਨੇ ਉਹ ਇਕਦਮ ਅੱਖਾਂ ਭਰ ਗਈਆਂ ਉਹਨਾਂ ਦੀਆਂ ਉਹ ਮਤਲਬ ਅੱਖਾਂ ਭਰ ਭਰ ਕੇ ਰੋਣ ਲੱਗ ਪਏ ਮੈਂ ਡਰ ਗਿਆ ਮੈਂ ਯਾਰ ਕੀ ਚੱਲ ਰਹੀ ਜਾਂ ਤੇ ਤਾਂ ਫੇਰ ਸੋਚਿਆ ਉਹ ਕਹਿੰਦੇ ਕਿ ਤੂੰ ਮੇਰੀ ਜੁਗਲੀ ਰੱਗ ਤੇ ਪੈਰ ਰੱਖ ਦਿੱਤਾ ਮਨਦੀਤ ਸਿੰਘ ਕੈਜੀਕਲ ਹੋ ਗਿਆ ਲੈ ਯਾਰ 6 ਮਹੀਨੇ ਹੋ ਗਏ ਆ ਇਹ ਕਿ ਦੋਸਤ ਬਣਿਆ ਦੋਨੋਂ ਮੁੰਡੇ ਆ ਛੋਟਾ ਕੁਝ ਦਿਨ ਪਹਿਲਾਂ ਹੀ ਬਾਹਰ ਗਿਆ ਸੀ ਲੈ ਕਹਿੰਦਾ 6 ਮਹੀਨੇ ਦਾ 6 ਮਹੀਨੇ ਦਾ ਸਰ ਦਾ ਕੇਨ ਦੋਨਾਂ ਦਾ ਫੋਨ ਕੀਤਾ ਉਹ ਹੀ ਚੀਜ਼ ਲੈ ਕੇ ਮੈਨੂੰ ਬੜਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਛੇ ਕਿਲੇ ਤੋਂ ਉਹਨੇ 36 ਕਿਲੇ ਪਹਿਲੀ ਬਣਾਈ ਆਪਣੀ ਪਰ ਉਹ ਆਪਣੀ ਹੱਜ ਦਾਸ ਜੀ ਰਹੇਗੀ ਇੱਥੇ ਗੋਸਤ ਦਾ ਕੈਟੇਜੀ ਤੋਂ ਰੋਜ਼ੀ ਹੈ ਉਸ ਕਰਕੇ ਮੈਂ ਕਹਿੰਦਾ ਕਿ ਇੱਥੇ ਕਮਾ ਲੋ ਥੋੜਾ ਕਮਾ ਲੋ ਮਾਪਿਆਂ ਦੇ ਕੋਲੋਂ ਮੂੰਹ ਪਿਆ ਟੁੱਟ ਗਿਆ ਮਾਇਆ ਜਦੋਂ ਬਾਹਰ ਚਲੇ ਜਾਂਦੇ ਹਨ ਫਿਰ ਖਤਮ ਹੋ ਜਾਂਦੇ ਜਾਣ ਮੇਰੇ ਪਰਿਵਾਰ ਦੇ ਵਿੱਚ ਮੇਰੇ ਮਾਤਾ ਜੀ ਨੇ ਮੇਰੀ ਵਾਈਫ ਹੈ ਮੇਰੇ ਦੋ ਬੱਚੇ ਹੈ ਚੋਟੀਆਂ ਮੀਆਂ ਦੇ ਕੀ ਦੋਸਤ ਆਪਣਾ ਕੰਮ ਹੈ ਸਕੂਨ ਮਿਲਿਆ ਬੜਾ ਵਧੀਆ ਲੱਗ ਰਿਹਾ ਹੈ ਜੇ ਗੱਲ ਕੀਤੀ ਜਾਵੇ ਤੇ ਜਿਸ ਤਰੀਕੇ ਦੇ ਨਾਲ ਤੁਸੀਂ ਬਾਪ ਜੀ ਹੋ ਤੇ ਮਾਪੇ ਬੱਚੇ ਵੀ ਹੋ ਸੈਂਟਰ ਪੁਆਇੰਟ ਦੇ ਉੱਤੇ ਕੀ ਕਰੇ ਹੋ ਜੇ ਅੱਜ ਤੁਹਾਨੂੰ ਬੱਚਿਆਂ ਦਾ ਪਿਆਰ ਵੀ ਮਿਲਿਆ ਮਾਂ ਦਾ ਪਿਆਰ ਵੀ ਮਿਲਿਆ ਬਦਸ਼ਤ ਵਿੱਚ ਹੁੰਦੇ ਨੇ ਕਿਤੇ ਨਾ ਕਿਤੇ ਮਾਂ ਕੋਲ ਤੇ ਪਿਆਰ ਕੋਲ ਤੇ ਬੱਚਿਆਂ ਦੇ ਪਿਆਰ ਕੋਲ ਮਤਲਬ ਪਾਂਝੇ ਰਹਿ ਜਾਣਾ ਅੱਜ ਉਸੀ ਨੂੰ ਕਿਤਾਬ ਹੀ ਦੱਸੀ ਹੋਈ ਇਸੇ ਹੀ ਸੋਚ ਦਾ ਇਹੀ ਸੋਚ ਕੇ ਤਾਂ ਅਸੀਂ ਇੱਥੇ ਖੜੇ ਹੋਏ ਹਾਂ ਕਿ ਕੀ ਲੈ ਕੇ ਜੀ ਜਾਣਾ ਇੱਥੋਂ ਐਸਾ ਹੀ ਸਭ ਕੁਝ ਨਹੀਂ ਹੈ ਫਿਰ ਵੀ ਉਹਨਾਂ ਜਿੰਨੇ ਲਾਉਣਾ ਇੱਕ ਖਾਣੇ ਆ ਬਈ ਬਾਅਦ ਫੋਨ ਕਰਦੇ ਆ ਕਿਸ ਤਰ੍ਹਾਂ ਉਹ ਚੀਜ਼ ਹੈ ਹੀ ਨਹੀਂ ਹੈ ਇਹ ਗੱਲ ਬੰਨੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਂ ਪਿਓ ਦਾ ਸਹਾਰਾ ਪਾਉਣਾ ਚਾਹੀਦਾ ਹਾਂਜੀ ਹਾਂਜੀ ਜਿਸ ਵਾਸਤੇ ਉਹਨਾਂ ਨੇ ਸਾਨੂੰ ਪਾਲਿਆ ਪੋਸਿਆ ਵੱਡਾ ਕੀਤਾ ਐਥੋਂ ਤੱਕ ਪਹੁੰਚਾਇਆ ਇਸ ਵਾਸਤੇ ਕਰਦੇ ਅਸੀਂ ਵੀ ਤਾਂ ਇਹੀ ਸੋਚਦੇ ਹਾਂ ਕਿ ਸਾਡੇ ਬੱਚੇ ਆ ਵੱਡੇ ਹੋ ਕੇ ਸਾਡੀ ਕੇਅਰ ਕਰਨਗੇ ਜਾਂ ਕਿ ਸਮਾਂ ਤਾਂ ਜਿੰਨਾ ਉਹਨਾਂ ਨੂੰ ਉਸ ਉਮਰ ਦੇ ਵਿੱਚ ਛੱਡ ਕੇ ਅਸੀਂ ਬਾਹਰ ਚਲੇ ਜਾਂਦੇ ਹਾਂ ਜਦੋਂ ਦਵਾਈ ਦਾਰੂ ਦੀ ਲੋੜ ਹੁੰਦੀ ਆ ਸਾਡੇ ਪੈਰ ਕੰਮ ਕਰਨਾ ਬੰਦ ਕਰ ਦਿੰਦੇ ਆ ਉਹ ਬੱਚਿਆਂ ਦੇ ਮੂੰਹ ਵੱਲੀ ਵੇਖਦਾ ਬੰਦਾ ਤੇ ਜੇ ਸਹਾਰਾ ਹੀ ਨਹੀਂ ਗਿਆ ਬਾਹਰ ਚਲੇ ਗਏ ਤਾਂ ਫਿਰ ਕੌਣ ਐ ਏਸੀ ਨੂੰ ਲੈ ਕੇ ਮੈਂ ਕਹਿੰਦਾ ਕਿ ਇੱਥੇ ਕੰਮ ਕਰੋ ਆਪਣੇ ਸਾਡੇ ਪਿੰਡੋਂ ਇੱਥੇ ਬੰਨੇ ਸਾਡੇ ਨੂੰ ਮਿਲਦਾ ਜੀ ਜਿਸ ਤਰ੍ਹਾਂ ਪ੍ਰਵਾਸੀ ਜਿਹੜੇ ਆ ਕੇ ਹਰ ਟੁਕੜੇ ਦਾ ਕਾਰੋਬਾਰ ਉਹਨਾਂ ਨੇ ਸਾਭ ਲਿਆ ਆ ਤੇ ਬੜੀ ਮੋਟੀ ਰਕਮ ਕਮਾ ਰਹੇ ਆ ਆਪਣੇ ਜਿਹ ਕਹਿ ਦਈਏ ਕਿ ਦੁਬਈ ਦੇ ਵਿੱਚ ਆ ਤੇ ਘੁੱਟੇ ਦੇ ਕਿ ਪੰਜਾਬ ਸਾਡਾ ਦੇ ਵਿੱਚ ਆ ਅੱਜ ਤੁਸੀਂ ਇੱਥੇ ਕੰਮ ਕਰ ਰਹੇ ਹੋ ਤੇ ਇਨਕਮ ਕਿੰਨੀ ਦੀ ਹੈ ਕਿਉਂਕਿ ਦੂਸਰੇ ਪਿੰਡਾਂ ਵਾਲੋਂ ਦੱਸੋ ਤਾਂ ਕਿ ਲੋਕ ਜਿਹੜੇ ਆਪੇ ਕਿਤੇ ਨਾ ਚੁੱਕਣ ਕੀ ਬਹੁਤ ਵਧੀਆ ਜੀ ਬਹੁਤ ਵਧੀਆ ਰਿਸਪੋns ਆ ਰਿਹਾ ਹੈ ਜੀ ਕਿ ਅਗਰ ਤੁਸੀਂ ਅੱਛੇ ਤਰੀਕੇ ਨਾਲ ਇੱਥੇ ਕੰਮ ਕਰੋਗੇ ਤਾਂ ਸਭ ਕੁਝ ਮਿਲਦਾ ਹੈ ਤੁਹਾਨੂੰ ਕਿਤੇ ਬਾਕੀ ਇਹ ਹੈ ਕਿ ਨੀਅਤ ਬੰਦੇ ਦੀ ਸਾਫ਼ ਹੋਣੀ ਚਾਹੀਦੀ ਆ ਕਿਸੇ ਨਾਲ ਧੋਖੇਪਾ ਯੂਟਿਊਬ ਖਤਾਂ ਦੀ ਨਾ ਕਰੋ ਪਰਮਾਤਮਾ ਸਭ ਕੁਝ ਦਿੰਦਾ ਆ ਨੀਅਤ ਨੂੰ ਕਹਿੰਦੇ ਨੀਅਤ ਨਾ ਨੀਅਤ ਨੂੰ ਮਰਾਦ ਹੁੰਦੀ ਆ ਠੀਕ ਹੈ ਜੀ ਵੈਸੇ ਤੇ ਕੋਈ ਵੀ ਮਤਲਬ ਇੰਡੀਆਨ ਆਦਤ ਇੱਕ ਦੂਸਰੇ ਨੂੰ ਕਿਸੇ ਵੀ ਸੰਗਤ ਵਿੱਚ ਆ ਕੇ ਕੰਮ ਕਰਨ ਦਾ ਅਧਿਕਾਰ ਆ ਲੇਕਿਨ ਜ਼ਿਆਦਾਤਰ ਪੰਜਾਬੀ ਜਿਹੜੇ ਆ ਬੀੜੀ ਤਮਾਕੂ ਤੋਂ ਰਹਤ ਨੇ ਉਹ ਲੱਗਿਆ ਵੀ ਹੱਥ ਲੱਗਿਆ ਵੀ ਪਸੰਦ ਨਹੀਂ ਕਰਦੇ ਤੇ ਆਪਾਂ ਉਹਨਾਂ ਕੋਈ ਖਾ ਰਹੇ ਆ ਤੇ ਜੇ ਹੁਣ ਆਪਣੇ ਭੈਣ ਭਰਾ ਜਿਹੜੀਆਂ ਇਸ ਕਿਤੇ ਦੇ ਵਿੱਚ ਆ ਰਹੇ ਆ ਤੇ ਲੋਕਾਂ ਦਾ ਸਪੋਰਟ ਕਿਤਾ ਨਹੀਂ ਮਿਲ ਰਹੀ ਮੈਂ ਤਾਂ ਇਹ ਹੀ ਕਹ ਰਿਹਾ ਕਿ ਦੇਖੋ ਖਾਣਾ ਪੀਣਾ ਉਹ ਅਲੱਗ ਚੀਜ਼ ਐ ਕੋਈ ਬੀੜੀ ਸ਼ਰਾਬ ਬਾਸਤੂ ਆਕੂ ਜਿਹੜੇ ਖਾਂਦੇ ਆ ਉਹ ਤਾਂ ਇਹ ਤਾਂ ਵੈਸੇ ਅਸੀਂ ਤਾਂ ਇਹਨਾਂ ਦੇ ਲੱਗੇ ਵੀ ਨਹੀਂ ਜਾਂਦੇ ਪੰਜਾਬੀ ਦੀ ਖਾਸ ਕਰਕੇ ਮਗਰ ਕੀ ਹਾਂਜੀ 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 ਮੈਂ ਤਾਂ ਵੈਸੇ ਵੀ ਅਸੀਂ ਇਹ ਚੀਜ਼ ਨੂੰ ਪਸੰਦ ਹੀ ਨਹੀਂ ਕਰਦੇ ਹੈਗੇ ਬਾਕੀ ਟ੍ਰੈਂਡ ਬਣਿਆ ਹੋਇਆ ਐ ਢੇਕਾ ਵਾਲਾ ਜਿਸ ਤਰ੍ਹਾਂ ਮੈਂ ਕਹਿੰਦਾ ਸਾਫ ਸੁਥਰਾ ਕੰਮ ਕਰੋ ਅੱਜ ਕੱਲ੍ਹ ਦਾ ਟ੍ਰੈਂਡ ਹੋ ਗਿਆ ਜੀ ਪੈਸੇ ਨਹੀਂ ਪੈਸਾ ਮਟਰ ਨਹੀਂ ਕਰਦਾ ਕਿਉਂਕਿ ਬੇਸਟ ਕੁਆਲਿਟੀ ਦੇਖਦੇ ਆ ਤੁਸੀਂ ਸਾਡੇ ਕਿਹੜੀ ਕਿਹੜੀ ਵੈਰਾਈਟੀ ਧਿਆਰ ਕਰ ਰਹੇ ਹੋ ਤੇ ਕਿੰਨੀ ਕਿੱਟਾ ਮੇਰੇ ਕੋਲ ਜੀ ਇੱਥੇ ਪਟੂਰੇ ਛੋਲੇ ਆ ਅੰਮ੍ਰਿਤਸਰੀ ਪਟੂਰੇ ਛੋਲੇ ਪਲੱਸ ਨਾਲ ਮੱਠੀ ਛੋਲੇ ਆ ਤੀਜਾ ਕੁਲਚਾ ਮਿਲੇਗਾ ਤੁਹਾਨੂੰ ਔਰ ਅੰਮ੍ਰਿਤਸਰ ਦਾ ਕੁਲਚਾ ਇਹਦਾ ਅੰਮ੍ਰਿਤਸਰੀ ਹੋਏਗਾ ਹਾਂਜੀ ਪਹਿਲੀ ਵਾਰ ਬਕਾਲੇ ਦੇ ਵਿੱਚ ਇਹਦਾ ਵਸਰੀ ਜਿਹੜਾ ਕਹਿੰਦੇ ਬਿਲਕੁਲ ਗੱਲ ਬਿਲਕੁਲ ਜਿੱਦਾਂ ਕੋਈ ਤਾਂ ਅਮਰਤਾਰੀ ਮਿਲੇਗਾ ਤੁਸੀਂ ਟੈਸਟ ਕਰਕੇ ਦੇਖੋ ਮਜ਼ਾ ਆਏਗਾ ਅੱਛਾ ਤੁਸੀਂ ਦੇਖ ਸਕਦੇ ਹੋ ਕਿ ਸਾਡਾ ਵੀ ਫਰਜ਼ ਬਣਦਾ ਹੈ ਕਿ ਜੇ ਕੋਈ ਪੰਜਾਬੀ ਭਰਾ ਕਾਰੋਬਾਰ ਕਰਦਾ ਤਾਂ ਕਿ ਉਹ ਵਟਵਟ ਉਹਦੇ ਕੋਲ ਆਈਏ ਤੇ ਖਰੀਦੋ ਖੁਦ ਕਰੀਏ ਤਾਂ ਜੋ ਦੂਸਰਿਆਂ ਦੇ ਵਾਸਤੇ ਵੀ ਇੱਕ ਮਸਲਤਾ ਰੱਖੀ ਜਾ ਸਕੇ ਕੈਮਰਾਮੈਨ ਸੋਨੀ ਜੀ ਨਾਲ ਸਰਵਨ ਸਿੰਘ ਕੁਮਾਰ ਪਟਾਰਾ ਗੁਰਦਾਸਪੁਰ ਮੇਰਾ ਨਾਮ ਲੱਗੇ ਮੇਰਾ ਨਾਮ ਵੀ ਰਵਿੰਦਰ ਹੈ ਕਿੱਦਾਂ ਲੱਗਦਾ ਤੇ ਅੱਜ ਦੇਖੀ ਜਿਹੜਾ ਕੰਮ ਕਰਤਾ ਤਾਂ ਬੜੀ ਬਹੁਤ ਵਧੀਆ ਲੱਗਣ ਰਿਹਾ ਮੁੰਡੇ ਦਾ ਹਿਟਿੰਗ ਟੈਲੇਂਟ ਬਾਹਰ ਆਇਆ ਵਾ ਮੈਂ ਤੁਸੀਂ ਦੇਖੋ ਇਹੀ ਪਹਿਲਾਂ ਅਮ੍ਰਿਤਸਰ ਖਾਨ ਜਾਂਦੇ ਸੀਗੇ ਪਰ ਹੁਣ ਉਹੋ ਜਿਹੀ ਚੀਜ਼ ਇੱਥੇ ਮਿਲ ਲੱਗ ਪਈ ਆ ਤੇ ਬੜੀ ਅਸੀਂ ਬਤਮਾਰੀ ਦੇ ਮੁੰਡੇ ਨੇ ਚਲੋ ਕੰਮ ਸ਼ੁਰੂ ਕੀਤਾ ਹੈ ਨਵਾਂ ਮਾਲਕ ਰੱਖਿਆ ਬਕਸ਼ੇ ਤੇ ਸਮਾਦ ਵਿੱਚ ਹੋਈ ਕੰਪਰੋਮਾਈਜ਼ ਦੀਆਂ ਬਹੁਤ ਵਧੀਆ ਫੂਡ ਆ ਤੁਸੀਂ ਸਾਰੇ ਆਓ ਤੇ ਇੱਕ ਵਾਰੀ ਜ਼ਰੂਰ ਖਾਓ ਹੱਲ ਨਹੀਂ ਗਦੀ ਆਪੀ ਨੂੰ ਇੱਧਰ ਕੰਮ ਕਰਨ ਦੇ ਲਈ ਤੇ ਅਜਿਹਾ ਦੇਖੋ ਕੰਮ ਕਰਨ ਤੇ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ ਕੰਮ ਛੋਟਾ ਵੱਡਾ ਕੁਝ ਵੀ ਆ ਤੁਸੀਂ ਕੰਮ ਕਰਦੇ ਜੇ ਮਾਲਕ ਤਰੱਕੀਆਂ ਬਟਕਦਾ ਵਾ ਮਿਹਨਤ ਵਿੱਚ ਕੋਈ ਸ਼ਰਮ ਨਹੀਂ ਆ ਜੇ ਮੁੰਡਾ ਮਿਹਨਤ ਕਰਿਆ ਉਹ ਆਪਣੇ ਬਲ ਬੁੱਤੇ ਤੇ ਕਰਿਆ ਵਾ ਤਰੱਕੀਆਂ ਮਾਲਕ ਤੇ ਬਲਦੀਆਂ ਜਿੰਨਾ ਕਰ ਦਿੱਤੀ ਕਦੇ ਗ੍ਰੈਜੂਏਟ ਆ ਹਾਂਜੀ ਇਹ ਦੇਖੇ ਲੋਕੀ ਦੀ ਪਰਮਿਸ਼ਨ ਕਰਕੇ ਮੈਂ ਇਹ ਨਹੀਂ ਇਹ ਤਾਂ ਉਹਨਾਂ ਦੀ ਮੈਂਟੈਲਿਟੀ ਆ ਨਾ ਤੁਸੀਂ بڑے ਨਹੀਂਗੇ ਹੁਣ ਜਿਹੜਾ ਹਰ ਬੰਦਾ ਇੱਕ ਸੀੜੀ ਬਾਏ ਸੀੜੀ ਮਤਲਬ ਚੜਦਾ ਵਾ ਕੋਈ ਵੀ ਇਹ ਨਹੀਂ ਆ ਕਿ ਪਹਿਲਾਂ ਐਂਟਰਪ੍ਰੈਨਰ ਬਣ ਜਾਂਦਾ ਵਾ ਮਾਲਕ ਬਣ ਜਾਂਦਾ ਵਾ ਸਟੈਪ ਬਾਈ ਸਟੈਪ ਆਪ ਕੀ ਦਿਓ ਇਸ ਕਰਕੇ ਮੈਂ ਕਹਿੰਦਾ ਕਿ ਵਧੀਆ ਦੀ ਹਿੰਮਤ ਵਾ ਚਲੋ ਇਸ ਤੋਂ ਬਾਅਦ ਕੋਈ ਆਪਣੇ ਕੰਮ ਨੂੰ ਬਤਾਏਗਾ ਕਿਸ ਤਰ੍ਹਾਂ ਪਰ ਵਧੀਆ ਲੱਗ ਜਾਏ ਤੇ ਸਹੀ ਨਹੀਂ ਇਹਨਾਂ ਨੂੰ ਦੇਖੀਏ ਜ਼ਰੂਰ ਅੱਜਕੱਲ੍ਹ ਹੁਣ ਨਵੀਂ ਕਿਹੜੀ ਜਿਹੜੀ ਬਾਹਰ ਜਾਈ ਜਾਂਦੀ ਆ ਮੈਂ ਕਹਿੰਨਾ ਕਿ ਵੇਖੋ ਮੁੰਡੇ ਨੇ ਗ੍ਰੈਜੂਏਟ ਪੋਸਟ ਗ੍ਰੈਜੂਏਸ਼ਨ ਕਰਕੇ ਕੰਮ ਸ਼ੁਰੂ ਉਹਨੇ ਕੋਈ ਸ਼ਰਮਖੀਲ ਨਹੀਂ ਕੀਤੀ ਹੈ ਕਮਿੰਤ ਕਰ ਰਿਹਾ ਆਪਣੀ ਤੇ ਮਿਹਨਤ ਵਿੱਚ ਲੈਣੀ ਸਮਝਦਾ ਕੋਈ ਚਰਮ ਨਹੀਂ ਚਾਹੀਦੀ ਆ ਤੇ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਵਾ ਕਿ ਜੇ ਤੁਸੀਂ ਬਾਹਰ ਜਾ ਕੇ ਵੀ ਉੱਥੇ ਸਭ ਵੇ ਤੇ ਉਹ ਥਾਂ ਦੇ ਕੰਮ ਕਰਦੇ ਜੇ ਤੇ ਇੱਥੇ ਆ ਕੇ ਤੁਸੀਂ ਆਪਣਾ ਬਿਜ਼ਨਸ ਕਰੋ ਕਿਸੇ ਤਰ੍ਹਾਂ ਦਾ ਤੇ ਮਾਲਕ ਬਣੋ ਇੱਥੇ ਰਹਿ ਕੇ ਹਾਂਜੀ ਜਰੂਰ ਆ ਕਿ ਵੇਖੋ ਤੁਸੀਂ ਆਪਣੇ ਪਰਿਵਾਰ ਨਾਲ ਰਹਿੰਦੇ ਜੇ ਸਾਰੇ ਜਾਣੇ ਤੁਸੀਂ ਬਾਹਰ ਚਲੇ ਜਾਂਦੇ ਜੇ ਮੁੰਡੇ ਤੇ ਪਿੱਛੋਂ ਇਕੱਲੇ ਮਾਪੇ ਰਹਿੰਦੇ ਕੋਈ ਧਿਆਨ ਦੇਣ ਵਾਲਾ ਨਹੀਂ ਰਹਿੰਦਾ ਤੇ ਮੈਂ ਕਹਿੰਦਾ ਕਿ ਤੁਸੀਂ ਪਰਿਵਾਰ ਵਿੱਚ ਮਿਲ ਕੇ ਰਹੋ ਪੈਸਾ ਵੀ ਸਭ ਕੁਝ ਨਹੀਂ ਹੁੰਦਾ ਪਰਿਵਾਰਕ ਸੁੱਖ ਵੀ ਇੱਕ ਸੁੱਖ ਆ